ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਟੱਲੇਵਾਲ ਪਿੰਡ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਮੱਝ ਵਿਕਾਊ ਆ ਜੀ, ਘਰੇਲੂ ਮੱਝ ਆ, ਠੀਕ ਹੈ ਨਾ। ਬਾਕੀ ਭਰਾ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਦਾ ਨੰਬਰ ਟਾਈਟਲ 'ਚ ਲਿਖਾਂਗੇ ਭਰਾ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਹਰਜਿੰਦਰ ਸਿੰਘ ਜੀ।
ਪਿੰਡ?
ਟੱਲੇਵਾਲ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਮੱਝ ਜੀ 6 ਮਹੀਨਿਆਂ ਦੀ ਗੱਭਣ ਆ, 15 ਤਰੀਕ ਤੋਂ 7ਵਾਂ ਮਹੀਨਾ ਲੱਗ ਗਿਆ ਇਹਨੂੰ।
ਹਾਂਜੀ।
ਤੇ 5 ਕਿਲੋ ਦੁੱਧ ਆ ਜੀ।
ਠੀਕ ਹੈ, ਦੋਨੇ ਡੰਗਾਂ ਦਾ?
ਹਾਂਜੀ, ਦੋਨੇ ਡੰਗਾਂ ਦਾ।
ਇੱਕ ਡੰਗ?
ਦੋਨੇ ਡੰਗ ਮਿਲਦੀ ਆ ਜੀ, ਦੋਨੇ ਡੰਗ।
ਦੋਨੇ ਡੰਗ ਮਿਲਦੀ ਹੈ। ਚਾਰ ਤੇ ਮਿਲਦੀ ਹੈ?
ਇਹ ਮਿਲਦੀ ਤਾਂ ਪਹਿਲਾਂ ਤਾਂ ਚਾਰ ਤੇ ਮਿਲਦੀ ਸੀ ਜੀ।
ਹਾਂਜੀ।
ਮੈਂ ਲੱਗਿਆ ਮੈਂ ਮਸ਼ੀਨ ਤੇ, ਤੇ ਮੈਂ ਟੀਕਾ ਲਾ ਕੇ ਚੋ ਲੈਣਾ ਗਾ, ਟਾਈਮ ਲਾਉਂਦੀ ਆ ਚਾਰ ਤੇ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ।
ਤੇ ਲੋ ਭਰਾ ਚੈੱਕ ਕਰ ਸਕਦੇ ਹੋ, ਚੈੱਕ ਲਓ ਜੀ, ਸੱਤਵਾਂ ਲੱਗ ਗਿਆ 15 ਤਰੀਕ ਨੂੰ।
ਪੂਰੀ ਠੰਡੀ ਸੀ ਨਾ। ਹਾਂਜੀ, ਲੈ ਪੂਰੀ ਠੰਡੀ ਸੀਲ ਆ, ਚਾਹੇ ਹੁਣ ਬਹਿ ਜਾਓ ਧਾਰ ਦਾ
ਠੀਕ ਹੈ, ਠੀਕ ਹੈ ਜੀ। ਲੋ ਭਰਾ ਤੋਰ ਦੋ। ਲੋ ਭਰਾ ਫੇਸ ਕੁਆਲਿਟੀ ਦੇਖ ਸਕਦੇ ਹੋ। ਚਲੋ ਜੀ, ਤੋਕੜ ਗੱਭਣ ਮੱਝ ਵਿਕਾਊ ਭਰਾ। ਲਓ ਜੀ, ਪਿੰਡ ਟੱਲੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਿਓ ਭਰਾ ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ ਝੋਟੀ। ਸੂਆ ਕਿਵੇਂ ਦੱਸਿਆ ਜੀ ਬਾਈ?
ਸੂਆ ਦੂਜਾ ਜੀ।
ਦੂਜਾ ਸੂਆ, ਠੀਕ। ਲੈ ਚਲੋ ਭਰਾ ਅੰਦਰ ਲੈ ਚਲੋ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ। ਬੰਦ ਭਰਾ ਮਾੜਾ ਜਿਹਾ, ਮੈਂ ਨਾ ਵੀਡੀਓ ਹੇਠਾਂ ਬਣਾਉਣੀ ਲੈ ਦਿਖਾਉਣਾ ਚੰਗੀ ਤਰ੍ਹਾਂ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੱਗਿਆ। ਠੀਕ ਹੈ ਜੀ, ਠੀਕ ਹੈ ਜੀ।
ਦੂਜੀ ਸਾਈਡ ਵੀ ਕਰਾ ਦਿਓ ਚੈੱਕ।
ਲਓ ਜੀ,
ਨਹੀਂ ਸਾਈਡ ਤੋਂ
ਚੈੱਕ ਕਰ ਸਕਦੇ ਹੋ ਭਰਾ, ਦੁੱਧ ਵਾਲੀ ਨਾੜ ਦੇਖ ਸਕਦੇ ਹੋ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਟੱਲੇਵਾਲ।
ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਲੈ ਹੱਥ ਲਾਈ ਜਾਓ, ਥੱਲੇ ਬਹਿ ਜਾਓ, ਲੈ ਜਾਓ।
ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ? ਅੱਛਾ,
ਰੇਟ ਇਹਦਾ ਜੀ ਮੁੱਲ 70,000 ਆ ਤੇ 65,000 ਦੀ ਦੇਵਾਂਗੇ ਜੀ।
ਹਾਂਜੀ, ਠੀਕ ਹੈ, 65,000 ਦੇ। ਠੀਕ ਹੈ ਜੀ,
ਬਾਕੀ ਫੋਨ ਤੇ ਹੋ ਜੂਗਾ ਜੀ।
ਠੀਕ ਹੈ, ਠੀਕ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.